ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ, ਕੀ ਹਾਲ ਚਾਲ ਜੇ?
ਤੇ ਆਪਾਂ ਵੀ ਠੀਕ ਠਾਕ ਆਂ ਜੀ। ਤੇ ਅੱਜ ਦਾ ਦਿਨ ਹੈਗਾ ਵਾ ਜੀ ਰੁਪਿੰਦਰ ਕੌਰ ਨੂੰ ਚੌਂਕੇ ਚਾੜ੍ਹਨ ਦਾ।
ਹਾਂਜੀ।
ਤੇ ਕਿੰਨੇ ਦਿਨਾਂ ਦਾ ਹੋ ਗਿਆ ਕਾਕਾ?
ਕਾਕਾ ਹੋ ਗਿਆ ਆ 21 ਵਰ੍ਹਿਆਂ ਦਾ।
21 ਦਾ ਕਿ 22 ਦਾ? 21 ਵਰ੍ਹਿਆਂ ਦਾ ਹੋ ਗਿਆ ਵਾ ਜੀ ਅੱਜ।
ਹਾਂਜੀ।
ਤੇ ਤੰਗੀ ਉਦਣ ਦੀ ਬੜੀ ਆਉਣ ਡਈ, ਭਾਂਡੇ ਭੁੰਡੇ ਚੁੱਕਣੇ ਆਪ ਪੈਂਦੇ ਸੀ। ਤੇ ਹੁਣ ਇਹ ਆ ਭਾਂਡੇ ਤੇ ਚਲੋ ਚੁੱਕੂਗੀ ਕਿ ਨਾ ਗਾੜੀਓਂ।
ਮਸਾਂ 20-21 ਦਿਨ ਕੱਢਣੇ ਸੀ, ਉਹ ਵੀ ਕਿਤੇ ਭਰ ਹੋਏ ਸੀ।
ਅੱਛਾ। ਤੇ ਬੰਦਾ ਵਿਆਹ ਤੇ ਇਸੇ ਕੰਮ ਨੂੰ ਕਰਾਉਂਦਾ ਵਾ ਨਾ।
ਤੇ ਵਿਆਹ ਤੇ ਕਰਾਉਂਦਾ।
ਵੀ ਚੱਲ ਇਹ ਆ ਵੀ ਰੋਟੀ ਪਾਣੀ ਖਾਧਾ ਵਾ ਤੇ ਚੱਲ ਭਾਂਡੇ ਤੇ ਕੋਈ ਚੁੱਕੇ ਗਾੜੀਓਂ।
ਟਾਈਮ ਤੇ ਕੱਢਣਾ ਪੈਂਦਾ ਹੀ ਆ। ਤੁਸੀਂ ਤੇ ਕਹਿੰਦੇ ਆ ਵੀ ਨਾ, ਕੰਮ ਹੀ ਕਰਦੀਆਂ ਰਹਿੰਦੇ ਚੰਗੀਆਂ।
ਬਾਕੀ ਇਹ ਆ ਵੀ ਹੁਣ ਸਾਰੇ ਜਾਣੇ ਹੋਣ ਡੇ ਆ ਜੀ ਇਕੱਠੇ, ਕੋਈ ਸਬਜ਼ੀ ਬਣਾਉਣ ਡਿਆ ਵਾ, ਕੋਈ ਫੁਲਕੇ ਲਾਹੁਣ ਡਿਆ ਵਾ। ਤੇ ਬਾਬਾ ਜੀ ਨੇ ਅਜੇ ਆਉਣਾ ਵਾ ਤੇ ਅਰਦਾਸ ਬੇਨਤੀ ਕਰਾਉਂਦੇ ਆ ਉਹਨਾਂ ਕੋਲ ਤੇ ਰੁਪਿੰਦਰ ਕੌਰ ਨੂੰ ਫਿਰ ਚੌਂਕੇ ਚੜ੍ਹਾ ਦਿੰਦੇ ਆ, ਚੜ੍ਹਾ ਦਿੰਦੇ ਆ। ਤੇ ਪੰਜ ਫੁਲਕੇ ਪਕਾਈ ਦੇ ਆ।
ਚੌਂਕੇ ਦੇ ਵਿੱਚ ਚੜ੍ਹ ਜਾਣਾ, ਪਰ ਹਲੇ ਮੈਂ ਰਸੋਈ 'ਚ ਕੰਮ ਨਹੀਂ ਕਰਨਾ ਕੋਈ ਵੀ ਸਵਾ ਮਹੀਨਾ।
ਇਹ ਕਿੱਦਾਂ ਦੀ ਗੱਲ ਹੋਈ ਭਲਾ? ਸਾਰੇ ਜਣੇ ਦੱਸਿਓ ਵੀ ਭਲਾ ਜਦੋਂ ਬੰਦਾ ਚੌਂਕੇ ਹੀ ਚੜ੍ਹ ਜਾਂਦਾ ਵਾ ਤੇ ਰਸੋਈ 'ਚ ਕੰਮ ਤੇ ਕਰਨਾ ਬਣਦਾ ਹੀ ਆ ਨਾ। ਹੱਦ ਹੋ ਗਈ।
ਸਵਾ ਮਹੀਨਾ ਬਿਲਕੁਲ ਆਂਹਦੇ ਪਰਹੇਜ਼ ਚਾਹੀਦਾ ਕਰਨਾ।
ਚੱਲ ਜੋਬਨ ਨੂੰ ਪੁੱਛ ਲੈਨੇ ਆਂ, ਜੋਬਨ ਵੀ ਨਹੀਂ ਅਜੇ ਤੱਕ ਆਇਆ।
ਉਹਨਾਂ ਨੇ ਵੀ ਅੱਜ ਸਾਡੇ ਨਾਲ ਲਾਰਾ ਹੀ ਲਾਇਆ ਵਾ।
ਅੱਜ ਧੋਖਾ ਕੀਤਾ ਵਾ ਸਾਡੇ ਨਾਲ ਜੋਬਨ ਹੋਣਾਂ ਨੇ।
ਰਾਤੀਂ ਕਹਿੰਦੇ ਸੀ ਕਿ ਨਾ, ਅਸੀਂ ਆ ਜਾਣਾ ਘੰਟੇ ਦੇ ਵਿੱਚ ਵਾਪਸ।
ਬਾਕੀ ਚਲੋ ਕੋਈ ਗੱਲ ਨਹੀਂ, ਪ੍ਰੋਗਰਾਮ ਤੇ ਸਾਰਿਆਂ ਦੇ ਘਰਾਂ 'ਚ ਆਉਣੇ ਆ, ਅਸੀਂ ਵੀ ਫਿਰ ਏਦਾਂ ਹੀ ਕਰਿਆ ਕਰਾਂਗੇ। ਉੱਦਾਂ ਇਹ ਆ ਵੀ ਦਲਜੀਤ ਦੀ ਵਹੁਟੀ ਆ।
ਪਰ ਤੁਹਾਡੇ ਕੋਲ ਨਹੀਂ ਰਿਹਾ ਜਾਂਦਾ, ਤੁਸੀਂ 8 ਵਜੇ ਪੱਗ ਬੰਨ੍ਹ ਲੈਣੀ ਆ।
ਉਹ ਦਲਜੀਤ ਦੀ ਵਹੁਟੀ ਆ ਗਈ ਏਦਾਂ, ਉਹ ਮਾਮਾ ਸਾਈਕਲ ਤੇ ਮਗਰ ਆ ਗਿਆ ਵੀ ਪਤਾ ਨਹੀਂ ਕਿੰਨਾ ਕੁ ਕੰਮ ਕਰਾਉਣ ਡੇ ਆ। ਤੇ ਉਹ ਡਈ ਏਦਾਂ ਵਿਚਾਰੀ ਪੇੜੇ ਪੂੜੇ ਕਰਨ ਤੇ ਬਾਕੀ ਵੀ ਡੇ ਆ ਕੰਮ ਧੰਦਾ ਕਰਨ ਤੇ ਜੋਬਨ ਹੋਣੀ ਆਉਣ ਲੱਗੇ ਆ ਬਸ। ਤੇ ਕਰੀਏ ਕੰਮ ਸ਼ੁਰੂ ਫਿਰ?
ਹਾਂਜੀ, ਵਿਖਾ ਲਓ ਬਾਹਰ ਜਾ ਕੇ ਸਾਰਿਆਂ ਦਾ ਕੀ ਕੀ ਕੰਮ ਕਰਨ ਦੇ ਨੇ।
ਅੱਛਾ, ਠੀਕ ਹੈ ਜੀ।
ਤੇ ਆਪ ਵੇਖ ਲਓ ਵਿਹਲੇ ਆ।
ਤੇ ਜੱਟ ਹੋਣਾਂ ਬੱਧੀ ਆ ਪੱਗ ਸਵੇਰ ਦੀ।
ਮਜ਼ੇ ਦੇ ਨਾਲ।
ਪੱਗ ਵੀ ਕਾਹਦੀ, ਪਰਨਾ ਹੀ ਬੱਧਾ ਵਾ, ਵੇਖਣ ਵਾਲੇ ਨੂੰ ਪੱਗ ਲੱਗਦੀ ਆ।
ਪਰਨਾ ਕਿੱਧਰੋਂ ਆਏ?
ਕਿਉਂ ਵੀ ਮਗਰਲੇ ਬੰਨੇ ਗਾਈਂ ਹੈਨੀ ਆ ਨਾ।
ਤੇ ਬਸ ਇੰਨੀ ਕੁ ਦੇਰ ਨਾਲ ਪੱਗ ਹੋਈ।
<laughs> ਉਹ ਤੇ ਫਿਰ ਪੱਗ ਉਹਦੇ ਨਾਲ ਹੀ ਬਣਦੀ ਆ ਜਦੋਂ ਮਗਰੋਂ ਆਹ ਮਰੋੜੀ ਜਿਹੀ ਦੇ ਦਈਏ ਇੱਥੇ। ਤੇ ਬਾਕੀ ਇਹ ਆ ਵੀ ਸਾਰੇ ਜਣੇ ਵਲੌਗ ਜ਼ਰੂਰ ਦੇਖਿਓ ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਰਸੋਈ 'ਚ ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਤੇ ਬਾਕੀ ਇਹ ਆ ਵੀ ਕਈ ਵੀਰ ਭਰਾਵਾਂ ਦੇ ਆਉਣ ਡੇ ਆ ਕਮੈਂਟ ਵੀ ਆਪਣੀ ਫੈਮਿਲੀ ਬਾਰੇ ਦੱਸੋ।
ਹਾਂਜੀ।
ਤੇ ਉਹ ਵੀ ਤੁਹਾਨੂੰ ਛੇਤੀ ਦੱਸਾਂਗੇ ਵੀ ਕੌਣ ਕੌਣ ਆ ਸਾਡੀ ਫੈਮਿਲੀ 'ਚ।
ਨੈਕਸਟ ਵਲੌਗ ਉਹਦਾ ਹੀ ਬਣਾਵਾਂਗੇ।
ਹਾਂ।
ਤੇ ਫਿਰ ਸਾਰਿਆਂ ਨਾਲ ਮਤਲਬ ਤੁਹਾਨੂੰ ਮਿਲਾਵਾਂਗੇ ਵੀ ਸਾਡੇ ਘਰ ਕੌਣ ਕੌਣ ਆ।
ਆ ਮੇਰੀ ਬਾਂਹ ਥੱਕ ਗਈ ਓ। ਤੇ ਚਲੋ ਠੀਕ ਆ ਜੀ, ਫਿਰ ਸਾਰੇ ਜਣੇ ਵੇਖੋ ਰੁਪਿੰਦਰ ਕੌਰ ਦੀਆਂ ਰੋਟੀਆਂ ਲੱਥਦੀਆਂ। ਲਓ ਜੀ, ਅੱਜ ਰੁਪਿੰਦਰ ਕੌਰ ਨੂੰ ਚਾੜ੍ਹਨਾ ਵਾ ਜੀ ਚੌਂਕੇ ਤੇ ਸਬਜ਼ੀ ਭਾਜੀ ਡਈ ਆ ਬਣਨ। ਚੁੱਕ ਪਤੀਲੇ ਤੋਂ ਢੱਕਣ, ਸਬਜ਼ੀ ਦੱਸੀਏ। ਨਿਰਾ ਪਨੀਰ ਪਾਇਆ ਵਾ।
ਲਓ ਜੀ, ਸਬਜ਼ੀ ਤੇ ਹੈ ਪਤਾ ਨਹੀਂ ਕੀ ਕੀ ਹੈ, ਇੱਕ ਗੋਭੀ ਤੇ ਆਲੂ ਤੇ ਟਮਾਟਰ ਤੇ ਵਾਹਵਾ ਕੁਛ ਪਾਇਆ ਵਾ। ਤੇ ਇੱਧਰੋਂ ਸਮਾਨ ਚੁੱਕਿਆ ਗਿਆ ਵਾ ਤੇ ਆਹ ਉਸਤਾਦ ਹੁਣੀ ਬਣਾਉਣ ਡੇ।
ਗਾਵੇ ਵੇਖੀ ਹਾਥ ਆਪ ਥਾਪਿਆ ਨਾ ਜਾਏ, ਕੀਤਾ ਨ ਹੋਏ ਆਪੇ ਆਪ। ਰਾਜਨ ਸੋ ਜਿਨ ਸੀਰਿਆ ਤਨ ਪਾਇ ਮਨ ਨਾਨਕ ਗਾਵੀਐ ਗੁਣ ਨਿਧਾਨ। ਗਾਵੀਐ ਸੁਣ ਮਨ ਕੀ ਭਾਉ, ਦੁਖ ਪਾਰਾਵਾਰ ਸੋ ਘਰ ਲੈ ਜਾਏ। ਗੁਰਮੁਖ ਨਾਨਕ ਸਮਾਈ, ਗੁਰੂ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣੋ ਆਖਾਂ ਨਾਹੀ, ਕਹਿਣਾ ਕਥਨ ਨ ਜਾਈ, ਕਹੇ ਕਬੀਰ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਤੀਰਥ ਨਾ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਸੁਰਤ ਸਿਆਣ ਸੁਣਿਆ ਪੜ ਪੜ ਨਾਮ ਸੁਣਿਆ ਲਾਗੀ ਸਹਿ ਧਿਆਨ ਨਾਨਕ ਨਾਸ। ਸੁਣਿਆ ਈਸਰ ਬਰਮਾ ਇੰਦ ਸੁਣਿਆ ਮੋਖ ਸਲਾਹੁ ਮਨ ਸੁਣਿਆ ਜੋਗ ਜੋਗ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਨਾਸ। ਮਰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛਤਾਏ। ਕਾਗਦ ਕਲਮ ਲਿਖਣਾ ਮਨ ਏਕਾ ਵੇਖਨ ਵਿਚਾਰੇ। ਐਸਾ ਨਾਮ ਧਨ ਹੋਏ ਜੇ ਕੋ ਮਨ ਜਾਣੇ ਮਨ ਕੋਈ। ਮਨੇ ਮਾਰਗ ਸਗਲ ਮੈਂ ਪੰਜ ਸੁੰਦਰ ਵਿਚਾਏ। ਮਨੇ ਮਗ ਨ ਚਲੇ ਪੰਥ, ਮਨੇ ਧਰਮ ਸਿੱਧੀ ਸਰਬਾਂਦੇ। ਐਸਾ ਨਾਮ ਧਨ ਹੋਏ ਜੇ ਕੋ ਮਨ ਜਾਣੇ ਮਨ ਕੋਈ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ ਦੀ ਜੋਤ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਗੁਰੂ ਸਾਹਿਬ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਪ੍ਰੇਮੀਆਂ ਨੇ ਆਪ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸੱਚਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿਨ੍ਹਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲਣਾ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ ਸ੍ਰੀ
ਇਹ ਮੈਂ ਪਿਛਲੇ ਸਿਆਲ ਚ ਲਿਆਂਦਾ ਸੀ।
ਉਹ ਕਿੱਥੇ ਆ ਸਬਜ਼ੀ ਭਾਜੀ?
ਸਬਜ਼ੀ ਉਹ ਉੱਥੇ ਚੌਂਕੇ ਤੇ, ਚੌਲ ਇੱਥੇ ਆ ਤੇ ਦਾਲ ਉੱਧਰ ਲਿਆਂਦੀ, ਇੱਥੇ ਹੀ ਲਾ, ਉਹ ਚੌਂਕੇ ਫਿਰ ਉੱਧਰ।
ਤੂੰ ਕੀ ਕਰਨ ਡਿਆ?
ਵਲੌਗ ਬਣਾਉਣ ਡਿਆ।
ਬਣ ਡਿਆ। ਅਸੀਂ ਗਏ ਆ ਭਰਾ ਪ੍ਰਸ਼ਾਦੇ ਨੂੰ। ਅੱਜ ਕਾਕੇ ਦੀ ਮੰਮੀ ਨੇ ਚੜ੍ਹਾਉਣਾ ਚੌਂਕੇ। ਫੁਲਕੇ ਤੇ ਚਾਹ। ਹਾਂ। ਤੇ ਪਰ ਕਾਕੇ ਦੀ ਮੰਮੀ ਫੁਲਕੇ ਲਾਉਣ ਨਹੀਂ ਆਈ ਹੈਗੀ। ਪੰਜ ਫੁਲਕੇ ਉਹਦੇ ਬਣਦੇ ਸੀ, ਬਾਕੀ ਭਾਵੇਂ ਨਾ ਲਾਉਂਦੀ। ਉਹਨੂੰ ਆਵਾਜ਼ ਮਾਰ ਲਵਲੀ, ਉਹਨੂੰ ਕਹਿ ਪੰਜ ਫੁਲਕੇ ਤੇ ਪਕਾ ਲੈ।
ਨਹੀਂ, ਕੋਈ ਨਹੀਂ, ਆਪੇ ਪਕਾ ਲੂੰਗੀ।
ਫੁਲਕੇ ਪਕਾਇਆ। ਫੁਲਕੇ ਰਹਿ ਗਏ ਬਾਕੀ।
ਵਜਾਉਂਦਾ।
ਆਹ ਗੱਲ ਤੇ ਗਲਤ ਵਾ ਨਾ ਓਦਾਂ।
ਆ ਹੋਰ ਆ ਗਏ ਜੀ।
ਕੀ ਕਹਿੰਦੇ ਜੀ?
ਬੋਲੋ ਕੁਛ।
ਆ ਗਏ ਟਾਈਮ ਨਾਲ।
ਤੁਸੀਂ ਆਪਣਾ ਵੀ ਬੋਲੋ ਕੱਖ।
ਨਹੀਂ, ਆਪਾਂ ਆ ਗਏ ਟਾਈਮ ਨਾਲ ਅੱਜ।
ਆਹ ਟਾਈਮ ਪਤਾ ਕਿਹੜਾ ਵਾ?
ਮੈਂ ਤੇ ਅੱਗੇ ਵੀ ਤੱਕਿਆ ਮੈਂ।
ਆ ਪੱਠੇ ਪਾਈ ਯਾਰ ਸਾਡੇ।
ਆਹ ਮੈਂ ਕੱਪੜੇ ਉਹ ਪਾ ਕੇ ਆਇਆ।
ਇਹ ਖਾਣ ਦੇ ਟਾਈਮ ਆਇਆ ਹੀ ਬਸ।
ਬੁੱਢੀ ਇਹਦੀ ਅਜੇ ਆਈ ਆ ਤੇ ਮਗਰੇ ਹੀ ਆ ਗਿਆ ਵਾ ਸਾਈਕਲ ਲੈ ਕੇ, ਪਤਾ ਨਹੀਂ ਕਿੰਨਾ ਕੁ ਕੰਮ ਕਰਾਉਣ ਡੇ ਆ।
ਪਰਸੋਂ ਲੈਂਦਾ ਜੇ।
ਇਹ ਦਾਤਰੀ ਵਾਲੀ ਆ ਗਈ, ਮਾਮੇ ਕੀ ਕਰੀ।
ਇਹ ਬੜਾ ਖਰਾਬ ਆਪਣੇ ਡੈਡੀ ਨੂੰ।
ਹਾਂਜੀ।
ਕਹਿੰਦਾ, ਆ ਜਾ, ਮੈਂ ਕਿਹਾ ਚੱਲ ਮੈਂ ਦਾਖਲ ਲੱਗਣਾ। ਕਹਿੰਦਾ, ਮੇਰਾ ਵੀ ਅਸਰ ਬਣਦਾ। ਮੈਂ ਕਿਹਾ, ਆ ਜਾ ਪਹਿਲਾਂ ਆ ਜਾ। ਲਾਲਾ, ਫੋਟੋ ਦੀ ਵੀਡੀਓ ਬਣਨੀ।
ਉਹ ਆਉਣਾ ਨਹੀਂ ਆ? ਕਦੋਂ ਕੁ ਆਉਣਾ ਵਾ?
ਨਾ, ਉਹ ਇੱਥੇ ਪਾ ਲਈ।
ਕੀ ਗੱਲ?
ਕੁਛ ਨਹੀਂ, ਮੇਰੀ ਵਹੁਟੀ ਤੁਸੀਂ ਪਹਿਲਾਂ ਲੈ ਆਂਦੀ, ਮੇਰਾ ਜੀ ਨਹੀਂ ਲੱਗਣਾ ਘਰ।
ਇਹ ਮਾਮਾ ਮਗਰ ਆ ਗਿਆ ਵਾ ਵੀ ਪਤਾ ਨਹੀਂ ਕਿੰਨਾ ਕੁ ਕੰਮ ਕਰਾਉਣ ਡੇ।
ਕਿੰਨਾ ਕੰਮ ਕਰਾਈ ਜਾਣ ਡੇ।
ਵੇਖ ਹਾਲ ਵੇਖ ਇਹਦਾ, ਇਹ ਹੈ। ਇਹ ਆ ਵੇਖੋ, ਵੀਡੀਓ 'ਚ ਕੰਮ ਕਰਦਾ ਜੱਟ ਨਾਲ, ਵੇਖ ਲਓ। ਆ ਵੇ, 30 ਰੁਪਈਆਂ ਵਾਲੀ ਜੁੱਤੀ ਪਾ ਕੇ ਤੇ ਆ ਗਿਆ।
ਇਹ ਸਾਡੀ ਪੱਠਿਆਂ ਵਾਲੀ ਵਰਦੀ ਆ ਜੀ, ਪੱਠਿਆਂ ਵਾਲੀ।
ਹਾਂ, ਪੱਠਿਆਂ ਵਾਲਾ ਸੀਜ਼ਨ ਕਹਿ ਦੇਣ ਲੱਗਾ।
ਨਹੀਂ, ਸੀਜ਼ਨ ਨਹੀਂ, ਵਰਦੀ ਪੱਠਿਆਂ ਵਾਲੀ।
ਤੇ ਦੂਜਾ?
ਤੇ ਥੋੜਾ ਹਿਸਾਬ ਨਾਲ ਕੰਮ ਕਰੀਂ ਚੰਗਾ।
ਤੇ ਜੋਬਨ?
ਹਾਂਜੀ।
ਵਹੁਟੀ ਨਹੀਂ ਆਈ ਉਦੋਂ ਜੀ ਕਿੱਦਾਂ
ਉਦੋਂ ਮੇਰੇ ਯਾਰ ਦੋਸਤ ਹੈਗੇ।
ਹੁਣ ਯਾਰ ਦੋਸਤ ਸਾਥ ਨਹੀਂ ਦਿੰਦੇ?
ਓਏ ਲੱਗ ਜਾਂਦੇ ਨੇ, ਆਪਣੀ ਵਹੁਟੀ ਨਾਲ ਕਰੀਂਦੇ। ਉਦੋਂ ਕਈ ਲਾਏ ਗੁਆਂਢਣਾਂ ਗੁਆਂਢਣਾਂ ਵੀ ਬੜੀਆਂ।
ਨਹੀਂ, ਆ ਭਾਰੀ ਜ਼ਿਆਦਾ।
ਹਾਂਜੀ, ਪੰਜ ਫੁਲਕੇ ਪਕਾਓ।
ਹਾਂਜੀ।
ਪਾ ਫੁਲਕੇ, ਸਤਿ ਸ਼੍ਰੀ ਅਕਾਲ ਬਾਅਦ ਚ ਬਣਾਈ।
ਪੰਜ, ਪੰਜ।
ਗੁਰਲਾਲ, ਉਹ ਪਤੀਲਾ ਭਾਰਾ ਲੈ, ਪਤੀਲਾ ਕੱਢ ਲਿਆ।
ਟੋਪੀ ਹੈਗੀ ਇਹਦੇ ਵਿੱਚ।
ਆਹ ਵਧੀਆ ਲੋਕ ਕੰਮ ਦਾ।
ਥੱਲੇ ਵਾਲੀ ਉਹ ਨਹੀਂ ਆ ਰਹੀ, ਉੱਚੀ ਚੰਗੀ ਆ।
ਨਹੀਂ, ਜਿਹਨੂੰ ਚੌਂਕੇ ਚੜਾਉਣਾ।
ਤੇ ਉਹ ਚੰਗੀ ਆ, ਚੰਗੀ ਆ ਥੱਲੇ।
ਠੀਕ ਹੈ ਬਸ। ਵਿਆਹ ਦੀ ਫੀਲਿੰਗ ਆਉਂਦੀ ਆ। ਵਿਆਹ ਦੇ ਵਹੁਟੀ ਘੱਲਾਉਂਦੇ ਨਾ। ਆਹੋ। ਕਿਉਂ ਲੀਰ ਮਾਰੀ ਨਹੀਂ ਲਾਏ?
ਉਹ ਚੰਗਾ ਭਲਾ।
ਗੋਲ ਕਰ ਗੋਲ, ਚੇਤਾ ਭੁੱਲਦਾ ਜਾਣ ਡਿਆ ਤੈਨੂੰ ਜਿਹੜਾ ਰੋਟੀਆਂ।
ਬੜੇ ਸੁਪਨੇ ਆਉਂਦੇ ਆ।
ਗੋਲ। ਪੂਰੀ ਗੋਲ ਆਉਣੀ ਚਾਹੀਦੀ ਆ ਰੋਟੀ।
ਹੌਲੀ ਜਿਹੀ ਰੱਖੀਂ। ਲੈ, ਲੋਈ ਖਾਲੀ ਹੋ ਗਈ ਤੇ ਦੱਸ।
ਲੈ।
ਲੈ ਲੈ ਭਰਾ ਲੈ।
ਨਹੀਂ, ਉਹ ਦਾਲ ਆਹ ਸਭ ਕੁਝ ਇੱਥੇ ਪਿਆ।
ਲਿਆਓ ਫਿਰ ਕਾਕੇ ਨੂੰ ਠਾ ਕੇ ਵੇਖੀਂ ਰੋਟੀਆਂ ਪਕਾਉਂਦਾ।
ਸਾਰਿਆਂ ਦੇ ਏਦਾਂ ਹੀ ਆ, ਸਵੇਰ ਦੇ ਏਦਾਂ ਹੀ ਆ।
ਨਹੀਂ, ਘਰ ਜਾ ਕੇ ਖਾਣੀ ਖਾਣੀ ਤੇ ਇੱਥੇ ਖਾ ਲਾ, ਬਲਕਿ ਨਹੀਂ ਥੋੜ੍ਹਾ ਖਾਧੀ ਤੇਰੇ ਕੋਲ।
ਨਾ, ਮੈਂ ਤਾਂ ਕਿਹਾ, ਮੈਂ ਨਾਲ ਬਹੇਂਗੀ ਤੇ ਫੇਰ ਮਨਜ਼ੂਰ ਕਰਨਾ ਏਦਾਂ।
ਇੱਥੇ ਮੈਂ ਸ਼ਰੀਕੇ ਨਾਲ ਖਾਣਾ ਮੁੜ ਕੇ।
ਤੇ ਸ਼ਰੀਕੇ ਨਾਲ ਮੁੜ ਕੇ ਖਾ ਲਈ ਆਣ ਕੇ।
ਫਿਰ ਮੈਂ ਰਾਤ ਤੱਕ ਇੱਥੇ ਹੀ ਰਹੂੰਗੀ।
ਨਹੀਂ, ਰਾਤ ਨੂੰ ਭਾਵੇਂ ਖਾ ਲਈ, ਪਰ ਇੱਕ ਵਾਰੀ ਖਾ ਕੇ ਤੇ ਬਹਿ, ਦੁਕਾਨ ਬਹਿ ਕੇ ਤੇ ਖਾ ਇੱਕ ਵਾਰੀ।
ਫੋਟੋ ਤੇ ਗੱਲ ਆ ਗਈ।
ਆਹੋ।
ਉਹਦਾ ਨੇ ਪੰਜ ਫੁਲਕੇ ਖਵਾ ਲੈਣੇ, ਖਾ ਲੈਣੇ।
ਚਾਵਲ ਮਿੱਠਾ ਫਿੱਕਾ ਜੇ।
ਆਈ ਆ ਵੀ ਫਿੱਕਾ ਪਾਇਆ ਤੇ ਫੇਰ ਕਹਿਣਾ
ਮੈਂ ਨਾ ਸ਼ੂਗਰ ਵਾਲੀ ਕਿੰਨੀ ਜ਼ਿਆਦਾ ਪਾਤਾ ਜੇ।
ਪ੍ਰਧਾਨ ਸਾਹਿਬ ਆ ਗਏ ਜੀ। ਪ੍ਰਧਾਨ ਸਾਹਿਬ, ਸਤਿ ਸ੍ਰੀ ਅਕਾਲ। ਮੁੰਡਾ ਰੋਟੀਆਂ ਖਾਣ ਆਇਆ ਵਾ।
ਕਾਕੇ ਨੂੰ ਕਹੋ ਪਹਿਲਾਂ ਫੁਲਕੇ ਲਾਵੇ। ਕਾਕੇ ਦੀ ਮਾਂ ਨੇ ਲਾਵੇ। ਫਿਰ ਕਾਕੇ ਦੀ ਮਾਂ
ਖਾਵੇ ਨਾਲ ਕੇ ਕਾਕੇ ਨੂੰ। ਹਨਾ ਕਾਕਾ?
ਕਾਕੇ ਲਈ ਨਹੀਂ, ਕਾਕਾ ਖਾਵੇ।
ਕੀ ਕਹਿੰਦੇ ਆ?
ਕਾਕਾ ਸੁੱਤਾ ਹੋਣਾ, ਰੋਟੀ ਚੜਿਆ ਹੋਣਾ।
ਆਹ ਸਾਡਾ ਆਪਣਾ ਪਰਿਵਾਰ ਬੈਠਾ ਵਾ ਜੀ। ਉਹ ਪਾਪਾ ਵੱਡਾ ਵਾ ਤੇ ਆਹ ਬੀਬੀ ਨਿੱਕੀ ਆ। ਉਹ ਡੈਡੀ ਜੀ ਬੈਠੇ ਵਿੱਚ, ਕਾਲੀ ਪੱਗ ਵਾਲਾ ਪ੍ਰਧਾਨ ਸਾਹਿਬ।
ਲਾਗੇ ਭੂਆ ਬੈਠੀ ਆ। ਨਿੱਕੀ ਭੂਆ ਉਹ ਮਗਰ ਬੈਠੀ ਆ।
ਸਬਰ ਨਹੀਂ ਕੀਤਾ ਗਿਆ ਇਹਦੇ ਕੋਲ ਵੇਖ।
ਯਾਰ, ਉਹ ਵਿਚਾਰੀ ਉਦੋਂ ਦੀ ਆਣ ਕੇ ਪੇੜੇ ਤੇ ਪੇੜਾ ਡਈ ਕਰ।
ਤੇ ਮੈਂ ਨਹੀਂ ਪੱਠੇ ਪਾਉਣੇ ਆ।
ਹੈਂ?
ਮੈਂ ਨਹੀਂ ਪੱਠੇ ਪਾਉਣੇ ਆ।
ਤੇ ਪੱਠੇ ਤੁੰਦਰ ਆਹੋ।
ਘਰ ਮੈਨੂੰ ਕਹਿੰਦੇ ਤੱਤੀ ਤੱਤੀ ਰੋਟੀ ਦਿਆ ਕਰ, ਹੁਣ ਕਹਿੰਦੇ ਮੇਰੇ ਨਾਲ ਨਹੀਂ ਖਾਧੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਹਿ ਕੇ ਖਾ।
ਸ਼ਾਮਾਂ ਨੂੰ ਇਕੱਲਾ ਹੀ ਖਾਊਂਗਾ ਜੀ।
ਖਾ ਲਾ, ਖਾ ਲਾ।
ਉਹ ਵੀ ਟੀਮ ਆਈ ਆ।
ਨਹੀਂ, ਅਜੇ ਅੱਧੀ ਖਾਧੀ।
ਮਹੀਨਾ ਕੀ ਖਾਈਦੀ ਹੈ ਰੋਟੀ ਕਿ ਮੁੜ ਕੇ ਕਿੱਥੇ, ਮੁੜ ਕੇ ਉਡੀਕਦੀ ਹੀ ਨਹੀਂ ਇਹ।
ਸਾਨੂੰ 2 ਸਾਲ ਹੋ ਗਏ ਆ।
ਹੈਂ?
ਸਾਨੂੰ 2 ਸਾਲ ਹੋ ਗਏ, ਨਾਲ ਹੀ ਖਾਈ ਦੀ ਇਕੱਠੇ।
ਆਹਾਂ।
ਨਹੀਂ, ਚੰਗਾ ਵਾ ਕਿ।
ਸਤਿ ਸ੍ਰੀ ਅਕਾਲ ਜੀ ਭਾਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਏਦਾਂ ਨਹੀਂ।
ਠੀਕ ਠਾਕ?
ਲੇਟ।
ਲੇਟ।
ਆਹ ਮਾਸਟਰ ਦੀ ਗੱਲ ਬੜੀ।
ਆ ਲੇਟ ਚੱਲਿਆ ਹੁਣ ਮੈਂ।
ਕੀ ਗੱਲ?
ਭਾਬੀ ਜੀ।
ਰੋਟੀ ਖਤਮ ਹੋ ਗਈ ਆ।
ਇਹ ਬੰਦੇ ਨੇ ਸਾਡੇ ਨਾਲ ਇੰਨਾ ਧੋਖਾ ਕੀਤਾ ਨਾ।
ਤੇ 2 ਤਰੀਕ ਨੂੰ ਕਰਨਾ ਜੇ ਤੁਸੀਂ।
ਕਹਿੰਦੇ ਘੱਟੋ ਘੱਟ ਮਹੀਨਾ ਪਹਿਲਾਂ ਇਹ ਇੰਨੀ ਤਰੀਕ ਐਤਵਾਰ ਕਰਨਾ, ਐਤਵਾਰ ਪ੍ਰੋਗਰਾਮ, ਐਤਵਾਰ।
ਤੇ ਤੁਸੀਂ ਬਟਾਲੇ ਕੱਲ ਨੂੰ ਚੱਲ ਜਾਂਦੇ।
ਤੇ ਪ੍ਰੋਗਰਾਮ ਭਾਬੀ ਕੱਲ ਮੀਟਿੰਗ ਹੋਣੀ ਸੀ, ਕੱਲ ਮਣੇ ਦੀ ਮੀਟਿੰਗ।
ਆ ਚੁੱਕੀ ਮਾੜੀ ਜੀ, ਚੁੱਕੀ।
ਮੀਟਿੰਗ ਤੋਂ ਬਾਅਦ ਵਿੱਚ ਚੱਲ ਜਾਂਦਾ।
ਕੱਲ ਚੁੱਕੀ, ਦੱਸਾਂ ਕਿੰਨੀ ਤਰੀਕ ਕੱਲ?
12 ਵਜੇ ਮੀਟਿੰਗ।
ਚੁੱਕੀ ਮਾੜਾ ਜਿਹਾ ਇਹਨੂੰ।
ਗੱਲ ਤਾਂ ਸੁਣੋ ਪਹਿਲਾਂ ਮੇਰੀ। ਅੱਜ 23 ਹੋ ਗਈ, ਕੱਲ ਮੀਟਿੰਗ 24 ਨੂੰ, 25 ਤਰੀਕ ਨੂੰ ਵੀਡੀਓ ਬਣਾਉਣੀ, 26 ਨੂੰ ਏਅਰਪੋਰਟ ਜਾਣਾ, 27, 28, 29 ਨੂੰ ਕੰਮ ਕਰਨਾ, 30, 31 ਨੂੰ ਫੇਰ ਛੁੱਟੀ।
ਲੇਟ।
ਅਸੀਂ ਕੋਈ ਲੇਟ ਨਹੀਂ ਭਾ, ਐਤਵਾਰ ਇਹ ਐਤਵਾਰ।
ਆਹੋ, ਇਹ ਥੋੜੀ ਗੱਲ ਆ।
ਆ ਲੋ ਲੇਟ ਗਏ।
ਆਹੋ, ਕਰਦੇ ਨੇ ਖਾਣੀ ਨਹੀਂ ਆ ਤੇ ਉਹ ਵਿਚਾਰੀ ਨੇ ਖਾਣੀ।
ਉਹ ਮੇਰਾ ਉਹਨੇ ਥਾਲੀ ਵਿਹਲੀ ਕਰਤੀ ਆਉਣ ਤੋਂ ਪਹਿਲਾਂ।
ਚੱਲ ਚੱਟ ਲਾ ਹੁਣ ਥਾਲੀ ਕੋਈ।
ਆ ਲੈ।
ਨਹੀਂ, ਇੱਕ ਚਮਚਾ ਦੇਤਾ ਉਹਨੇ।
ਕਿਹਾ ਵੀ ਬੁਰਕੀ।
ਇੱਕ ਚਮਚਾ ਦੇਤਾ ਬਸ।
ਨਾ ਪਾਲਾ ਆਂਦਾ ਸਵੇਰ ਦਾ ਮੈਂ ਪੱਠੇ ਵੱਢਣ ਡਿਆ, ਗੋਹਾ ਸੁੱਟਿਆ।
ਪਿਆਰ ਘਟ ਗਿਆ ਅੱਜ ਕੱਲ, ਪਿਆਰ ਨਹੀਂ ਰਹੇ ਪਹਿਲਾਂ। ਪਹਿਲਾਂ ਨਾਲ ਦੇ ਪਿਆਰ ਨਹੀਂ ਰਹੇ।
ਰੋਟੀ ਤੇ ਚੜ ਗਿਆ, ਭੁੱਖੀ ਮਰ ਜਾਂਦੀ।
ਯਾਰ ਰੋਟੀ ਖਾ।
ਲੇਟ।
ਖਾਂਦੇ ਆ, ਬਹੁਤਾ ਤਾਂ ਨਹੀਂ ਹੁੰਦਾ।
ਕੌਣ, ਮੈਂ?
ਹਾਂਜੀ।
ਨਹੀਂ, ਮੈਂ ਵਿੱਚ ਸਵੇਰ ਦੀ ਆਈ।
ਲੱਭੀ ਨਹੀਂ ਰੋਟੀਆਂ ਪਕਾਉਣ ਦੀ।
ਇਹਦੇ ਚ ਸਾਡਾ ਕੋਈ ਕਸੂਰ ਨਹੀਂ ਜੀ।
ਇਹ ਲਵਲੀ ਵੀਰ ਦਾ
ਕਸੂਰ ਆ ਲਵਲੀ।
2 ਤਰੀਕ ਨੂੰ ਯਾਰ ਦਵਾਈ ਲੈਣ ਜਾਣਾ ਈ।
ਅਸੀਂ ਜਾਣਾ ਬਾਰ ਸਾਹਿਬ।
ਬਾਹਰ।
ਕਸੂਰ ਆ ਲਵਲੀ ਦਾ।
ਤੁਹਾਡੀਆਂ ਲੱਤਾਂ ਵੀ ਬੰਨ ਲੈਣੀਆਂ ਫੜ ਕੇ, ਵੇਖੀ।
ਨਹੀਂ, ਉਦਾਂ ਮੈਂ ਵੀ 200 ਰੁਪਏ ਦਾ ਕੀ ਦੇਣਾ ਹੁੰਦਾ ਵਾ ਕਿਸੇ ਨੂੰ।
ਬਰਕਤ ਪਾਵੇ, ਬਰਕਤ ਵਾਧਾ ਪਾਵੇ ਸ਼ਿਵ ਜੀ, ਬਰਕਤ ਵਾਧਾ ਦੇਵੇ ਸ਼ਿਵ ਜੀ। ਧਰਮ ਬੜੇਗਾ ਲੋਹੜੀ ਵਰਗਾ ਮੇਲਾ, ਲੋਹੜੀ ਵਰਗਾ ਮੇਲਾ। ਬਰਕਤ ਪਾਵੇ, ਬਰਕਤ ਪਾਵੇ, ਬਰਕਤ ਵਾਧਾ ਪਾਵੇ ਸ਼ਿਵ ਜੀ, ਪਾਵੇ ਸ਼ਿਵ ਜੀ। ਪਿਆਰੇ ਰਾਜ ਰਵੇਂ ਬਾਬਿਆਂ ਦੇ ਪਿਆਰੇ ਰਾਜ ਰਵੇਂਗੇ, ਰਾਜ ਰਵੇਂਗੇ।